ਜਿਹੜੀ ਡੇਲੀ ਪ੍ਰੇਅਰ ਹੁੰਦੀ ਆ, ਕਿੰਨੇ ਜਣੇ ਇੰਜੋਏ ਕਰਦੇ ਆ ਉਸ ਪ੍ਰੇਅਰ? ਜਿਹੜੀ ਡੇਲੀ ਪ੍ਰੇਅਰ ਹੁੰਦੀ ਆ, ਕਿੰਨੇ ਜਣੇ ਇੰਜੋਏ ਕਰਦੇ ਆ? ਕਿਉਂਕਿ ਸਾਡਾ ਜਿਹੜਾ ਆਨੰਦ ਆ, ਸਾਡੀ ਜਿਹੜੀ ਖੁਸ਼ੀ ਆ, ਉਹ ਪ੍ਰਭੂ ਦੇ ਨਾਮ ਵਿੱਚ ਆ, ਉਹ ਕਲਾਮ ਦੇ ਵਿੱਚ ਆ, ਉਹ ਆਰਾਧਨਾ ਦੇ ਵਿੱਚ ਆ, ਉਹ ਪ੍ਰਾਰਥਨਾ ਦੇ ਵਿੱਚ ਆ। ਤੇ ਜਦੋਂ ਅਸੀਂ ਪ੍ਰਾਰਥਨਾ ਕਰਦੇ ਨਾ, ਉਦੋਂ ਅਸੀਂ ਇੰਜੋਏ ਕਰਦੇ ਆ। ਜਿੱਦਾਂ ਦੂਸਰੇ ਲੋਕ ਸ਼ਰਾਬਾਂ ਪੀ ਕੇ, ਵਿਆਹਾਂ 'ਚ ਜਾ ਕੇ, ਗੰਦੇ ਗਾਣੇ ਸੁਣ ਕੇ, ਪੁੱਠੇ ਸਿੱਧੇ ਕੰਮ ਕਰਕੇ, ਸ਼ਰਾਬਾਂ ਪੀ ਕੇ, ਫਿਲਮਾਂ ਵੇਖ ਕੇ ਇੰਜੋਏ ਕਰਦੇ ਆ, ਪਰ ਜਿਹੜਾ ਇੱਕ ਸੱਚਾ ਮਸੀਹੀ ਆ, ਉਹ ਬੰਦਗੀ 'ਚ ਬੈਠ ਕੇ ਇੰਜੋਏ ਕਰਦਾ, ਇੰਜੋਏ ਕਰਦਾ।
ਹਾਲੇਲੂਇਆ। सब बोलो प्रभु यीशु मसीह के नाम की।
ਇੱਕ ਸੱਚਾ ਮਸੀਹੀ ਖੁਦਾ ਦੀ ਆਰਾਧਨਾ ਕਰਕੇ ਇੰਜੋਏ ਕਰਦਾ। ਇੱਕ ਸੱਚਾ ਵਿਸ਼ਵਾਸੀ ਕਲਾਮ ਪੜ੍ਹ ਕੇ ਇੰਜੋਏ ਕਰਦਾ। ਇੱਕ ਸੱਚਾ ਇਮਾਨਦਾਰ ਉਹਦੀ ਬੰਦਗੀ 'ਚ ਬੈਠ ਕੇ ਇੰਜੋਏ ਕਰਦਾ। ਜੇ ਕਿਤੇ ਇੱਕ ਸੱਚਾ ਮਸੀਹੀ ਵਿਸ਼ਵਾਸੀ ਵਿਆਹ 'ਚ ਚੱਲ ਜਾਵੇ, ਉਹਨੂੰ ਵਿਆਹ ਦੇ ਵਿੱਚ ਨਾ ਤੋੜਾ ਖੋਈ ਲੱਗ ਜਾਂਦੀ ਆ ਵੀ ਮੈਂ ਉੱਠ ਕੇ ਚਲਾ ਜਾਵਾਂ, ਬਸ ਕਿਸੇ ਘੜੀ ਚਲਾ ਜਾਵਾਂ। ਉਹਨੂੰ ਇੰਜੋਏ ਨਹੀਂ, ਉੱਤੇ ਖੁਸ਼ੀ ਨਹੀਂ ਮਿਲਦੀ। ਉਹਨੂੰ ਬੰਦਗੀ 'ਚ, ਆਰਾਧਨਾ 'ਚ, ਪ੍ਰਾਰਥਨਾ 'ਚ, ਵਚਨ 'ਚ, ਕਲਾਮ 'ਚ, ਮਸਹ 'ਚ ਆਨੰਦ ਆਵੇਗਾ। ਜਿਸ ਤਰ੍ਹਾਂ ਸੰਸਾਰ ਸੰਸਾਰਕ ਬੰਦਾ ਬੰਦਗੀ 'ਚ ਬਹਿ ਜੂ, ਉਹ ਹਮੇਸ਼ਾ ਟਾਈਮ ਨੋਟ ਕਰੀ ਜਾਊਗਾ, ਕਿੰਨੇ ਵਜੇ ਖਤਮ ਹੋਣੀ ਆ, ਟਾਈਮ ਹੋ ਗਿਆ, ਮੈਂ ਜਾਣਾ ਵਾ, ਮੈਂ ਬੈਠਾ ਥੱਕ ਗਿਆ, ਮੈਂ ਅੱਕ ਗਿਆ, ਦੌੜਨ ਦੀ ਕਰੇਗਾ ਮੀਟਿੰਗ 'ਚੋਂ। ਕਿਉਂ? ਕਿਉਂਕਿ ਉਹ ਆਨੰਦ ਨਹੀਂ ਮਾਣ ਰਿਹਾ ਬੰਦਗੀ ਦੇ ਵਿੱਚ। ਕਿਉਂ? ਕਿਉਂਕਿ ਉਹ ਸੰਸਾਰਕ ਆ। ਜਿਹੜਾ ਸੰਸਾਰਕ ਮਨੁੱਖ ਆ, ਉਹ ਆਨੰਦ, ਤੇ ਜਿਹੜਾ ਆਤਮਿਕ ਬੰਦਾ ਵਾ, ਉਹ ਸੰਸਾਰ ਦਾ ਆਨੰਦ ਨਹੀਂ ਲੈ ਸਕਦਾ। ਆਨੰਦ ਨਾ ਬੰਦਗੀ 'ਚ ਆਉਂਦਾ ਏ। ਜਿਸ ਤਰ੍ਹਾਂ ਮੈਨੂੰ, ਮੈਂ ਡੇਲੀ ਬੰਦਗੀ ਕਰਦਾ ਇੱਕ ਘੰਟਾ ਤੁਹਾਡੇ ਨਾਲ, ਉਸ ਟਾਈਮ ਤੇ ਮੇਰੀ ਪੂਰੀ ਫੈਮਿਲੀ ਨਾਲ ਬੈਠੀ ਹੁੰਦੀ ਆ, ਮੀਟਿੰਗ ਕਰਦੀ ਆ। ਤੁਹਾਡਾ ਵੀ ਇੱਕ ਕਾਨੂੰਨ ਹੋਣਾ ਚਾਹੀਦਾ, ਜਦੋਂ ਮੀਟਿੰਗ ਦਾ ਸਮਾਂ ਹੋ ਗਿਆ, ਸਭ ਕੰਮ ਬੰਦ, ਹੁਣ ਕੀ ਹੋਣੀ ਆ? ਮੀਟਿੰਗ ਹੋਣੀ ਆ, ਹੁਣ ਪ੍ਰੇਅਰ ਹੋਣੀ ਆ। ਸਾਰੇ ਦਿਨ ਵਿੱਚੋਂ ਤੇਈ ਘੰਟਿਆਂ ਵਿੱਚੋਂ ਉਹੀ ਤੇ ਇੱਕ ਘੰਟਾ ਹੈ ਜਿਹੜਾ ਪਰਮੇਸ਼ਵਰ ਦੇ ਨਾਲ ਹੀ ਬਿਤਾਉਣਾ ਹੈ। ਹਾਲੇਲੂਇਆ। ਤੇ ਜੇ ਉਸੇ ਟਾਈਮ ਵੀ ਸਾਡੇ ਤੋਂ ਸਮਾਂ ਨਹੀਂ ਆ, ਕਿੱਦਾਂ ਆਨੰਦ ਹੋਵਾਂਗੇ ਅਸੀਂ? ਆਮੀਨ।